ਮੈਂ ਕੁਝ ਵਧੀਆ ਕਰਕੇ ਦਿਖਾਣਾ ਮੈਂ ਬਚਨ ਦੀ ਮੇਰਾ ਇਹ ਸੁਪਨਾ ਹੈਗਾ ਤੇ ਅੱਜ ਉਹਨਾਂ ਦੇ ਲਾਈਨ ਦੇ ਵਿੱਚ ਇੰਨੇ ਨਰਮੂ ਦੇ ਵਿੱਚ ਜੇ ਮੇਰਾ ਇਹ ਉਦਦਾ ਹੋ ਤਾਂ ਮੈਨੂੰ ਬੜੀ ਜ਼ਿਆਦਾ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਕੀ ਅੱਜ ਮਿਲ ਕੇ ਖੜਾ ਤੇਰੇ ਤੈਨੂੰ ਉੱਠ ਕੇ ਪਾਪਾ ਜੀ ਨੇ ਮੈਨੂੰ ਉੱਲਾਰ ਬਣਾਉਣ ਨਾਲ ਜੀ ਗਾਣਾ ਤੇ ਤੈਨੂੰ ਉੱਠ ਕੇ ਨਾਲ ਰੁਕ ਪੜਨ ਲੱਗਦਾ ठीकु आहे सोन ते पाणी पाह ते कम कर मतिलब पढ़ाया हुआ बस ਪੰਜਾਬ ਦੇ ਵਿੱਚ ਜਿੱਥੇ ਨਸ਼ੇ ਦਾ ਸੇਵਾ ਦਰਿਆ ਵਗ ਰਿਹਾ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਨੌਜਵਾਨ ਨਸ਼ੇ ਵੱਲ ਜਾ ਰਹੇ ਨੇ ਪਰ ਕੁਝ ਨੌਜਵਾਨ ਆਪਣੇ ਪਿੰਡਾਂ ਦਾ ਨਾਮ ਰੌਸ਼ਨ ਕਰ ਰਹੇ ਨੇ ਮੁਕੇਰੀਆਂ ਦਾ ਪਿੰਡ ਜਿਹੜਾ ਹੈ ਪਿੰਡ ਦਾ ਨਾਮ ਵਿਸ਼ਨਪੁਰਾ ਇਸ ਪਿੰਡ ਦੇ ਨੌਜਵਾਨ ਨੇ ਪਿੰਡ ਦਾ ਕੀ ਇਲਾਕੇ ਦਾ ਨਾਮ ਜਿਹੜਾ ਨਾਮ ਰੌਸ਼ਨ ਕੀਤਾ ਹੈ ਫੌਜ ਦੇ ਵਿੱਚ ਇੱਕ ਵੱਡਾ ਅਫੀਸਰ ਬਣ ਕੇ ਪਿੰਡ ਪਹੁੰਚਿਆ ਲੈਫਟੀਨੈਂਟ ਲੱਗ ਕੇ ਪਿੰਡ ਪਹੁੰਚਿਆ ਤਾਂ ਪਿੰਡ ਵਾਸੀਆਂ ਨੇ ਢੋਲ ਢਮਕੇ ਦੇ ਨਾਲ ਇਸ ਨੌਜਵਾਨ ਦਾ ਸਵਾਗਤ ਕੀਤਾ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾਏਗੇ ਪੈਸੇ ਦੇ ਹਾਰ ਪਾਏਗੇ ਤੇ ਰਾਜਮਾ ਸਵਾਗਤ ਕੀਤਾ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਨੇ ਸਾਡੇ ਪਿੰਡ ਦਾ ਕੀ ਇਲਾਕੇ ਦਾ ਨਾਮ ਰੌਸ਼ਨ। ਖੁਸ਼ ਹੋ ਰਹੀ ਹਜੀਤਾ ਉਹ ਸਾਰਿਆਂ ਦਾ ਤੇ ਆਪਣੇ ਦਾਦਾ ਜੀ, ਦਾਦਾ ਜੀ, ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓ ਆਰ ਦੀ ਰੈਂਕ ਚਗੇ ਪੋਰਚ ਤੇ ਉਹਨਾਂ ਨੂੰ ਕੁਝ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈਗਾ। ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਹੋਂਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਖੜਾ ਜੇ ਕਿਤੇ ਅਸੀਂ ਗੱਲ ਕਰੀ ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ ਤੁਹਾਡੀ ਕਾਮਯਾਬੀ ਦੇ ਪਿੱਛੇ ਕਿਹਦਾ ਜ਼ਿਆਦਾ ਹੱਥ ਸੀ ਜੀ ਮੈਂ ਕਵਾਂਗਾ ਬੇਬੇ ਬਾਪੂ ਤੇ ਦਾਦੇ ਸਾਰੇ ਆਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਨਹੀਂ ਤੇ ਇਕੱਲੇ ਕੋਈ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਅਲਰਮ ਲਾਣਾ ਇਹਨਾਂ ਨੇ ਜਗਾਣਾ 3 ਵਜੇ ਉੱਠ ਕੇ ਇਹਨਾਂ ਨੇ ਬਈ ਪੜ੍ਹਨ ਲੱਗ ਗਏ ਠੀਕ ਆ ਸੋਨਾ ਤੇ ਪਾਣੀ ਪਾ ਲੈਣਾ ਮੋਟ ਐਦਾਂ ਦੇ ਹਾਂ ਦੇ ਕੰਮ ਕਰਕੇ ਮਤਲਬ ਪੜਾਇਆ ਵਾ ਤੇ ਬੱਸ ਦਿੰਿਆ ਠੀਕ ਆ ਤੇ ਕਿਥੋਂ ਸਟੱਡੀ ਚાલુ ਕੀਤੀ ਤੁਸੀਂ ਜੀ ਸਟੱਡੀ ਜੀ ਆਪਣਾ 9ਵੀਂ ਤੱਕ ਮੈਂ ਇੱਥੇ ਪੜਿਆ ਹੈਗਾ ਆਈਪੀਐਸ ਉੱਚੀ ਵਸੇ ਉਸ ਤੋਂ ਬਾਅਦ ਮੈਂ ਸੈਨ ਸਕੂਲ ਤੋਂ ਬੁਸਤੇ ਦੇ ਚਾਰ ਸਾਲ ਲਾਇਆ ਤੇ ਉਸ ਤੋਂ ਬਾਅਦ ਐਨਡੀਏ ਸਿਲੈਕਸ਼ਨ ਹੋਇਆ ਹੈਗਾ ਪੇਪਰ ਹੁੰਦਾ ਆਪਣਾ ਯੂਪੀਐਸਸੀ ਦਾ ਤੇ ਇੰਟਰਵਿਊ ਕਰਨੀ ਪੈਂਦੀ ਪੰਜ ਦਿਨਾਂ ਦੀ ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਹੈ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ ਚ ਤੇ 3 ਸਾਲ ਉੱਥੇ ਤੁਹਾਡੀ ਡਿਗਰੀ ਹੁੰਦੀ ਹੈ ਤੇ ਐਂਡ 'ਚ ਮਿਲਟਰੀ ਅਕੈਡਮੀ ਦਾ ਰਜੂਨਨ ਨੇ ਤੇ ਆਖਰੀ 1 ਸਾਲ ਵਾਸਤੇ ਤੇ ਉੱਥੇ ਤਰੀਕ ਕਮਿਸ਼ਨਿੰਗ ਹੋ ਜਾਂਦੀ ਹੈ ਜੀ ਐਜਨ ਉਦੋਂ ਮਿਲ ਜਾਂਦਾ ਤਾਂ ਸਮਝਾਂਦਾ ਹਾਂ ਹਾਂ ਜੀ ਤੇ ਜਿਹੜੇ ਬੱਚੇ ਬਾਹਰ ਜਾਂਦੇ ਆ ਉੱਥੇ ਕੈਨੇਡਾ ਅਮਰੀਕਾ ਵੱਲੋਂ ਮੂੰਹ ਕਰਦੇ ਕੀ ਕਹਿਣਾ ਚਾਹਦੇ ਉਸ ਬੱਚਿਆਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਵੀ ਮੈਂ ਤੇ ਇਹ ਦੇਖਦਾ ਪਿਆਣਾ ਕਿ ਹੁਣ ਪੰਜਾਬ 'ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਏ ਆ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਟੋਟਲ ਵੇਸਟ ਠੀਕ ਆ ਤੁਸੀਂ ਇੱਥੇ ਪੜ੍ਹਾਈ ਕਰੋ ਇਦਾਂ ਦੀ ਗੱਲ ਨਹੀਂ ਹੈ ਕਿ ਬਈ ਕੁਝ ਹੁੰਦਾ ਨਹੀਂ ਤੁਸੀਂ ਬਸ ਮਿਹਨਤ ਕਰ ਕਣਕ ਹੋ ਗਈ ਬਸ ਥੈਂਕ ਯੂ ਜੀ ਅੱਜ ਹਾਂ ਜ ਬੜੇ ਖੁਸ਼ੀ ਦੀ ਗੱਲ ਹੈ ਪਿੰਡ ਦੇ ਵਿੱਚ ਇੱਕ ਮਾਣ ਵਧਾਇਆ ਹੈ ਤੁਹਾਡੇ ਬੱਚੇ ਨੇ ਕੀ ਕਹਿਣਾ ਚਾਹੁੰਦੇ ਇਸ ਵਤ ਵਿੱਚ ਵੈਲਰ ਦੇ ਵਾਈ ਬੁਰਜੀ ਕਾਲ ਸਾਹਿਬ ਵਾਈ ਬੁਰਜੀ ਕੀ ਕਹਿੰਦਾ ਹੈ ਅੱਜ ਦਾ ਜੋ ਸਮਾਂ ਆਇਆ ਹੈ ਜੀ ਪਰਮਾਤਮਾ ਨੇ ਕਿਹਾ ਸਾਰੇ ਮਾਪਿਓ ਨੂੰ ਇਹ ਸਮਾਂ ਬਖਸ਼ੇ ਬਾਕੀ ਕਰਨ ਵਾਲਾ ਵਾਈਗੁਰੀ ਹੈ ਔਰ ਉਸ ਦੇ ਪਿੱਛੇ ਇਹਨਾਂ ਬੱਚਿਆਂ ਦੀ ਮਿਹਨਤ ਹੈ ਔਰ ਸਭ ਤੋਂ ਪਹਿਲਾਂ ਸਾਡੇ ਮਾਂ ਬਾਪ ਜੋ ਕਿ ਸਾਡੇ ਮਾਤਾ ਜੀ ਹਜੇ ਇਸ ਦੁਨੀਆ ਤੇ ਨਹੀਂ ਹੈ ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਂ ਬਾਪ ਦਾ ਰਿਹਾ ਜੋ ਕਿ ਤੇ ਦਾਦਾ ਦਾ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਜੋ ਕਿ ਜਿਨ੍ਹਾਂ ਨੇ ਇੱਕ ਅੰਤਕ ਮਿਹਨਤ ਕੀਤੀ ਇਹਨਾਂ ਨੂੰ ਭਰਾਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇ ਜਿਹੜਾ ਅਸੀਂ ਵਿਅਰਥ ਨਹੀਂ ਜਾਣ ਦਿੱਤੇ ਇਹਨਾਂ ਦੀ ਪਰਾਈ ਪਿੱਛੇ ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ ਇਹਨਾਂ ਦਾ ਸਹਿਯੋਗ ਸੀ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ ਬਾਕੀ ਬੱਚੇ ਦੀ ਆਪਣੀ ਮਿਹਨਤ ਸੀ ਤੇ ਮੈਂ ਕਹਿੰਦਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸਵਾਗਤ ਦਾ ਸਮਾਂ ਵਾਹਿਗੁਰੂ ਸਾਰਿਆਂ ਨੂੰ ਲਗੇ ਔਰ ਬਾਕੀ ਮੈਂ ਸਾਰੇ ਮਾਪਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਹਾਂ ਉਹਨਾਂ ਨੂੰ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ ਥੋੜਾ ਹੀ ਤੰਗ ਹੋ ਨੇ ਅਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਪਰ ਨਹੀਂ ਉਹ ਅੱਜ ਦੀ ਫਿਊਚਰ ਵਾਸਤੇ ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ ਤੇ ਜਿਵੇਂ ਸੈਨੀ ਸਕੂਲ ਮੈਟਰੀ ਸਕੂਲ ਤੇ ਉੱਥੇ ਬੱਚਿਆਂ ਨੂੰ ਪੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕੇ ਆਜ ਕਿਦੇ ਬੱਚੇਗੇ ਤੁਹਾਡੇ ਚ ਸਾਡੇ ਜੀ ਇਹ ਵੱਡਾ ਲੜਕਾ ਹੈ ਅਰਸ਼ਦੀਪ ਜੀ ਹਾਂ ਜੀ ਅਰਸ਼ਦੀਪ ਸਿੰਘ ਔਰ ਅੱਜ ਜਿਹਨੂੰ ਆਪਾਂ ਲੈ ਕੇ ਆ ਰਹੇ ਅਰਸ਼ਦੀਪ ਸਿੰਘ ਕਹ ਰਹੇ ਹਾਂ ਉਸ ਤੋਂ ਬਾਅਦ ਇਹ ਬੇਟੀ ਹੈ ਮੈਂਸ਼ਨ ਕਰਨਾ ਹਾਂਜੀ ਅਰਹਿਤਪ੍ਰੀਤ ਕੌਰ ਹਾਂਜੀ ਔਰ ਇਹ ਸਾਡਾ ਛੋਟਾ ਲੜਕਾ ਹੈ ਜੀ ਮਾਨਪ੍ਰੀਤ ਸਿੰਘ ਜੋ ਕਿ ਦਵਾਈ ਹੁੰਦੀ ਤੇ ਵੀ ਬੜੀ ਕਿਰਪਾ ਹੈ ਅਮਰਿਤਸਰ ਸਿੰਘ ਹਾਂਜੀ ਇਹ ਵੀ ਵੱਡਾ ਅਫਸਰ ਬਣ ਕੇ ਆਏਗਾ ਇਹ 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 ਤਾਂ ਵੀ ਵੱਡਾ ਅਫਸਰ ਬਣੇਗਾ ਜੀ ਇਹ ਕਾਇਆ ਲਾਉਣਾ ਚਾਹੀਦਾ ਕਿ ਤੁਹਾਨੂੰ ਪਿੰਡ ਵਾਲਾ ਸ਼ਾਟ ਹੈ ਸ਼ਾਟ ਹੈ ਤਰਸ ਮਾਦ ਮਾਗੀ ਉਹ ਅਰਦਾਸ ਕਰਨੇ ਵੀ ਦਿਓ ਤੁਹਾਨੂੰ ਵੱਡਾ ਅਫਸਰ ਬਣੇ ਬਾਕੀ ਹੁਣ ਮੌਕੇ ਦਾ ਲਵਲੀ ਯੂਨੀਵਰਸਿਟੀ ਦੇ ਵਿੱਚ ਬੀਟੈਕ ਕੰਪਿਊਟਰ ਸਾਇੰਸ ਨਾਲ ਕਰੇ ਥੈਂਕ ਯੂ ਵੈਰੀ ਗੁਜੇ ਕਾ ਖਾਲਸਾ ਵਾਇਗ੍ਰਾਤ ਸਭਾ ਤਰਸਦੀ ਵਰਦੀ ਪਾ ਕੇ ਆਪਣੇ ਪਿੰਡ ਪਹੁੰਚੇ ਤਾਂ ਪਿੰਡ ਦੇ ਤਮਾਮ ਲੋਕ ਇਕੱਠੇ ਹੋਏ ਤੇ ਸਵਾਗਤ ਕੀਤਾ ਤਰਸਦੀਪ ਦਾ ਕਹਿਣਾ ਇਹ ਕਿ ਮੈਂ ਆਪਣੇ ਪਰਿਵਾਰ ਨੂੰ ਪਹਿਲਾਂ ਵੀ ਕਹਿੰਦਾ ਸੀ ਕਿ ਮੈਂ ਫੌਜ ਦੇ ਵਿੱਚ ਭਰਤੀ ਹੋਣਾ ਅੱਜ ਜਦੋਂ ਮੈਂ ਭਰਤੀ ਹੋਇਆ ਵਰਦੀ ਪਾ ਕੇ ਘਰ ਪਹੁੰਚਿਆ ਮੈਨੂੰ ਬਹੁਤ ਚਾਅ ਹੈ ਤਾਂ ਸਾਰੇ ਪਿੰਡ ਦਾ ਜਿਹੜਾ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ ਤੇ ਲੋਕਾਂ ਨੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਨੇ ਤੇ ਪਿੰਡ ਦੇ ਵਿੱਚ ਜਿਹੜਾ ਪੂਰਾ ਢੋਲ ਟਮਕੇ ਦੇ ਨਾਲ ਜਿਹੜਾ ਖੁਸ਼ੀ ਦੀ ਲਹਿਰ ਉੱਡੀ ਹੋਈ